Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬੜੀ ਹੀ ਦਿਲਚਸਪ ਹੈ, ਸੁਣਨ ਵਾਲੀ ਹੈ ਕਿ ਮੁਗਲ ਸੀ ਜਿਹੜੇ, ਇਹ ਵੀ ਜੋਤਿਸ਼ ਵਿੱਦਿਆ ਉੱਤੇ ਵਿਸ਼ਵਾਸ ਕਰਦੇ ਸੀਗੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਇਹ ਜੋਤਿਸ਼ ਹੈ, ਜਿਹੜੀ ਇਹ ਜੋਤਿਸ਼ ਇੱਕ ਪੜ੍ਹਾਈ ਹੈ, ਇਹ ਸਟੱਡੀ ਹੈ, ਇਹ ਕੋਈ ਪਖੰਡ ਨਹੀਂ ਹੈਗਾ। ਇਹ ਇੱਕ ਗਣਿਤ ਦਾ ਸਾਰਾ ਹਿਸਾਬ ਕਿਤਾਬ ਹੈ। ਹਾਂਜੀ, ਇਹ ਕੋਈ ਪਖੰਡ ਵਾਲਾ ਕੰਮ ਨਹੀਂ, ਇਹ ਪੜ੍ਹਾਈ ਹੈ, ਕੋਈ ਵੀ ਕਰ ਸਕਦਾ ਹੈ। ਸੋ ਖੈਰ, ਮੁਗਲਾਂ ਨਾਲ ਕੀ ਸੰਬੰਧ ਸੀ ਜੋਤਿਸ਼ ਦਾ, ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਵੀਡੀਓ ਬੜੀ ਦਿਲਚਸਪ ਹੈ, ਹਿਸਟੋਰੀਕਲ ਹੈ ਤੇ ਤੁਹਾਨੂੰ ਸੁਣਨ 'ਚ ਵੀ ਮਜ਼ਾ ਆਊਗਾ ਤੇ ਇਹਨੂੰ ਸਾਰੀ ਨੂੰ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ। ਤੇ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਆਪਣੇ ਦਿਨ ਦੀ ਸ਼ੁਰੂਆਤ ਹੈ ਜਿਹੜੀ, ਇਹ ਅਖਬਾਰ ਦੇ ਵਿੱਚੋਂ ਰਾਸ਼ੀਫਲ ਦੇਖ ਕੇ ਸ਼ੁਰੂਆਤ ਕਰਦੇ ਆ ਆਪਣੇ ਦਿਨ ਦੀ। ਤੇ ਕਈ ਇੱਦਾਂ ਦੇ ਵੀ ਲੋਕ ਆ ਜਿਹੜੇ ਜੋਤਿਸ਼ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਰੱਖਦੇ। ਸੋ ਬੰਦੇ ਦੀ ਦਿਲਚਸਪੀ ਹੈ ਜਿਹੜੀ, ਇਹ ਲੰਬੇ ਸਮੇਂ ਤੋਂ ਦੋਸਤੋ ਚੰਦ ਤਾਰਿਆਂ ਦੀ ਗਤੀ ਨੂੰ ਸਮਝਣ ਦੀ ਰਹੀ ਹੈ ਸ਼ੁਰੂ ਤੋਂ ਹੀ। ਸੋ ਪ੍ਰਾਚੀਨ ਯੂਨਾਨ ਤੋਂ ਲੈ ਕੇ ਭਾਰਤ ਤੱਕ ਖਗੋਲ ਵਿਗਿਆਨ ਦੇ ਖੇਤਰ ਮਾ ਕੰਮ ਹੋ ਰਿਹਾ ਸੀਗਾ। ਇਹ ਤੋਂ ਬਾਅਦ ਮੱਧਕਾਲ ਦੇ ਆਉਂਦੇ ਆਉਂਦੇ ਗ੍ਰਹਿ ਤਾਰੇ ਸੀ ਜਿਹੜੇ, ਇਹਨਾਂ ਦੀ ਚਾਲ ਨੂੰ ਭਵਿੱਖਬਾਣੀਆਂ ਦੇ ਨਾਲ ਜੋੜ ਦਿੱਤਾ ਗਿਆ। ਭਾਰਤ 'ਚ ਲੰਮੇ ਸਮੇਂ ਤੱਕ ਰਾਜ ਕਰਨ ਵਾਲੇ ਮੁਗਲਾਂ ਦਾ ਜੋਤਿਸ਼ ਵਿੱਚ ਪੂਰਾ ਵਿਸ਼ਵਾਸ ਸੀ ਤੇ ਉਹ ਆਪਣੇ ਅਹਿਮ ਕੰਮ ਜੋਤਸ਼ੀ ਦੀ ਸਲਾਹ ਲੈ ਕੇ ਕਰਦੇ ਸੀਗੇ। ਸੋ ਇਸਲਾਮ ਤੇ ਈਸਾਈ ਧਰਮ ਵਰਗੇ ਕਈ ਧਰਮਾਂ ਦੇ ਵਿੱਚ ਜੋਤਿਸ਼ ਨੂੰ ਜਾਦੂ ਟੂਣੇ ਵਾਂਗ ਵੇਖਿਆ ਜਾਂਦਾ ਤੇ ਇਸ ਤੋਂ ਦੂਰ ਰਹਿਣ ਦੀ ਜਿਹੜੀ ਸਲਾਹ ਹੈ ਉਹ ਦਿੱਤੀ ਜਾਂਦੀ ਹੈ। ਲੇਕਿਨ ਇੱਕ ਸਟੱਡੀ ਹੈ, ਇਸਲਾਮ ਜਿਹੜੇ ਗ੍ਰੰਥ ਹੈ, ਇਸਲਾਮ ਦੇ ਧਾਰਮਿਕ ਗ੍ਰੰਥ ਨੇ ਜਿਹੜੇ, ਇਹ ਉਹਨਾਂ ਦਾ ਇਹ ਮੰਨਣਾ ਕਿ ਸਿਰਫ ਅੱਲ੍ਹਾ ਹੀ ਹੈ ਜਿਹੜਾ ਕਿ ਭਵਿੱਖ ਨੂੰ ਜਾਣਨ ਦੀ ਸਮਰੱਥਾ ਰੱਖਦਾ ਹੈ। ਹਾਂਜੀ, ਹੁਣ ਇੱਕ ਕਿਤਾਬ ਹੈ MJ Akbar ਦੀ, ਜਿਹਦਾ ਨਾਂ ਹੈ After Me Chaos Astrology in the Mughal Empire. ਇਹ ਉਹਦੇ ਵਿੱਚ ਉਹਨੇ ਜੋਤਿਸ਼ ਨੂੰ ਲੈ ਕੇ ਤੇ ਮੁਗਲ ਬਾਦਸ਼ਾਹ ਦੇ ਨਜ਼ਰੀਏ ਨੂੰ ਪੂਰੇ ਵਿਸਥਾਰ ਨਾਲ ਲਿਖਿਆ। ਉਸ ਬੰਦੇ ਨੇ ਜੋਤਿਸ਼ ਦਾ ਮੁਗਲ ਜਿਹੜੇ ਬਾਦਸ਼ਾਹ ਸੀ ਉਹਦਾ ਨਜ਼ਰੀਆ ਕੀ ਹੈ ਜੋਤਿਸ਼ ਬਾਰੇ ਇਹ ਲਿਖਿਆ। ਹੁਣ MJ Akbar ਕਹਿੰਦਾ ਉਹ ਚਾਹੇ ਹਮਾਯੂੰ ਹੋਵੇ ਅਕਬਰ, ਚਾਹੇ ਜਹਾਂਗੀਰ ਜਾਂ ਔਰੰਗਜ਼ੇਬ, ਇਹ ਸਾਰੇ ਜੋਤਿਸ਼ ਨੂੰ ਬਹੁਤ ਮੰਨਦੇ ਸੀਗੇ। ਅਕਬਰ ਦੇ ਜ਼ਮਾਨੇ 'ਚ ਜਿਹੜਾ ਜੋਤਸ਼ੀ ਸੀਗਾ ਇਹ ਤਾਂ ਉਹਦੇ ਦਰਬਾਰ ਦਾ ਸ਼ਿੰਗਾਰ ਹੁੰਦਾ ਸੀਗਾ। ਮਤਲਬ ਕਿ ਅਕਬਰ ਦੇ ਦਰਬਾਰ ਦੇ ਵਿੱਚ ਇੱਕ ਪੱਕਾ ਜੋਤਸ਼ੀ ਉਹਨੇ ਰੱਖਿਆ ਵਾ ਹੁੰਦਾ ਸੀਗਾ। ਇੱਥੋਂ ਤੱਕ ਕਿ ਔਰੰਗਜ਼ੇਬ ਸੀ ਜਿਹੜਾ, ਇਹ ਵੀ ਆਪਣੇ ਮਹੱਤਵਪੂਰਨ ਮੁੱਦੇ ਤੇ ਮਹੱਤਵਪੂਰਨ ਕੰਮ ਜਿਹੜੇ ਇਹ ਜੋਤਸ਼ੀਆਂ ਦੀ ਸਲਾਹ ਤੋਂ ਬਿਨਾਂ ਨਹੀਂ ਸੀ ਕਰਦੇ।
ਮਗਰ ਜੋਤਸ਼ੀਆਂ ਦੀ ਸਲਾਹ ਇਹ ਲੈਂਦਾ ਸੀ। ਇਹਨਾਂ ਸਾਰੇ ਮੁਗਲ ਬਾਦਸ਼ਾਹਾਂ ਦਾ ਮੰਨਣਾ ਸੀ ਕਿ ਧਰਮ ਆਧਾਰਿਤ ਸ਼ੁੱਧਵਾਦ ਰਾਜਨੀਤਿਕ ਸਥਿਰਤਾ ਲਈ ਨੁਕਸਾਨਦੇਹ ਆ। ਹੁਣ ਦੁਨੀਆ ਭਰ ਦੀ ਜੋਤਿਸ਼ ਦੀ ਆਪਾਂ ਜੇ ਗੱਲ ਕਰੀਏ ਦੋਸਤੋ, ਤਾਂ ਇੱਕ ਕਿਤਾਬ ਹੈ ਖਲੀਫ ਸਪਲੈਂਡਰ, ਇਹਦਾ ਲੇਖਕ ਹੈ ਬੈਨਸਨ ਬੋਬਰਿਕ। ਤਾਂ ਇਹਨੇ ਆਪਣੀ ਕਿਤਾਬ ਖਲੀਫ ਸਪਲੈਂਡਰ ਮਾ ਲਿਖਿਆ, ਕਹਿੰਦਾ ਬਗਦਾਦ ਸ਼ਹਿਰ ਦੀ ਨੀਂਹ ਅਬੂ ਜਾਫਰ ਅਲੀ ਮਨਸੂਰ ਇਹਨੇ ਰੱਖੀ 31 ਜੁਲਾਈ ਸਾਲ 762 ਈਸਵੀ ਦੁਪਹਿਰ 2:40 ਤੇ, ਕਿਉਂਕਿ ਉਸ ਸਮੇਂ ਮਹੂਰਤ ਸ਼ੁਭ ਸੀ। ਕਿਹਨਾਂ ਟਾਈਮਾਂ ਦੀ ਗੱਲ ਹੈ? ਬਗਦਾਦ ਦੀ ਨੀਂਹ ਰੱਖੀ ਗਈ ਜਦੋਂ, ਇਹ ਵੀ ਟਾਈਮ ਦੇਖ ਕੇ ਰੱਖੀ ਗਈ ਸੀ 2:40 ਤੇ, ਸੰਨ ਸੀਗਾ 762 ਦੁਪਹਿਰ ਨੂੰ। ਤਾਂ ਇੱਕ ਹੋਰ ਇਤਿਹਾਸਕਾਰ ਹੈ ਮੁਹੰਮਦ ਮੁਜੀਬ ਪ੍ਰੋਫੈਸਰ, ਇਹ ਆਪਣੀ ਕਿਤਾਬ ਦਾ ਇੰਡੀਅਨ ਮੁਸਲਿਮ ਇਹਦੇ ਵਿੱਚ ਲਿਖਦਾ ਕਿ ਭਾਰਤ ਮਾ ਮੁਸਲਮਾਨ ਦੀ ਹਕੂਮਤ ਆਉਣ ਤੋਂ ਕਾਫੀ ਪਹਿਲਾਂ ਪੂਰੀ ਦੁਨੀਆ ਦੇ ਮੁਸਲਮਾਨ ਚਮਤਕਾਰਾਂ, ਕੀਮਤੀ ਪੱਥਰਾਂ ਦੇ ਰਹੱਸਮਈ ਗੁਣਾਂ, ਸ਼ਗਨਾਂ, ਅਪਸ਼ਗਨਾਂ ਇਹਨਾਂ ਦੇ ਵਿੱਚ ਪੂਰਾ ਵਿਸ਼ਵਾਸ ਕਰਨ ਲੱਗ ਪਏ ਸੀ। ਭਾਰਤ ਵਿੱਚ ਤਾਂ ਜੋਤਿਸ਼ ਨੂੰ ਵਿਗਿਆਨ ਵਾਂਗ ਮੰਨਿਆ ਜਾਂਦਾ ਸੀ ਤੇ ਮੁਸਲਮਾਨ ਵੀ ਇਹਦੇ ਵਿੱਚ ਵਿਸ਼ਵਾਸ ਕਰਦੇ ਸੀਗੇ। ਹੁਣ ਜ਼ਿਆਉਦੀਨ ਬਰਨੀ ਜੋ ਕਿ ਮੱਧਕਾਲ ਦਾ ਇਤਿਹਾਸਕਾਰ ਹੈ, ਉਹਨੇ ਲਿਖੀ ਹੈ ਤਾਰੀਖੇ ਫਿਰੋਜ਼ਸ਼ਾਹੀ। ਉਹਦੇ ਵਿੱਚ ਉਹ ਲਿਖਦਾ, ਕਹਿੰਦਾ ਕਿਸੇ ਵੀ ਸਤਿਕਾਰਤ ਪਰਿਵਾਰ ਵਿੱਚ ਕੋਈ ਵੀ ਰਸਮ ਜਾਂ ਮਹੱਤਵਪੂਰਨ ਕੰਮ ਜੋਤਿਸ਼ ਦੀ ਸਲਾਹ ਤੋਂ ਬਿਨਾਂ ਨਹੀਂ ਸੀ ਕੀਤਾ ਜਾਂਦਾ। ਨਤੀਜਾ ਇਹ ਸੀ ਕਿ ਹਰ ਸੜਕ ਤੇ ਜੋਤਸ਼ੀ ਮਿਲ ਜਾਂਦਾ ਸੀ, ਜੋ ਕਿ ਹਿੰਦੂ ਵੀ ਹੋ ਸਕਦਾ ਸੀ, ਮੁਸਲਮਾਨ ਵੀ ਹੋ ਸਕਦਾ ਸੀ। ਅਕਬਰ ਦੇ ਜਨਮ ਦਾ ਰਫੜ ਪੈ ਗਿਆ ਸੀਗਾ। ਹੋਇਆ ਕਿਆ, 15 ਅਕਤੂਬਰ 1542 ਨੂੰ ਰਾਤ ਨੂੰ 1:06 ਤੇ ਤੀਜੇ ਮੁਗਲ ਬਾਦਸ਼ਾਹ ਅਕਬਰ ਦੇ ਜਨਮ ਦੀ ਕਹਾਣੀ ਹੈ ਜਿਹੜੀ, ਇਹ ਵੀ ਮੁਗਲ ਬਾਦਸ਼ਾਹਾਂ ਦਾ ਜੋ ਵਿਸ਼ਵਾਸ ਹੈ ਜੋਤਿਸ਼ ਵਿੱਚ ਉਹਨੂੰ ਦਰਸਾਉਂਦੀ ਹੈ। ਹੁਣ ਜਦੋਂ ਭਾਰਤ ਦਾ ਸਮਰਾਟ ਰਿਹਾ ਹਮਾਯੂੰ, ਹਮਾਯੂੰ ਨੂੰ ਜਦੋਂ ਸ਼ੇਰ ਸ਼ਾਹ ਸੂਰੀ ਨੇ ਹਰਾਇਆ, ਇਹਨੂੰ ਸਿੰਧ ਵੱਲ ਨੂੰ ਧੱਕਤਾ ਤੇ ਇਹਨੂੰ ਫਿਰ ਉਮਰਕੋਟ ਦੇ ਕਿਲੇ ਮਾ ਰਾਜਪੂਤਾਂ ਨੇ ਸ਼ਰਨ ਦਿੱਤੀ ਸੀਗੀ ਹਮਾਯੂੰ ਨੂੰ। ਤਾਂ ਹਮਾਯੂੰ ਦੀ ਪਤਨੀ ਸੀਗੀ ਹਮੀਦਾ ਬਾਨੋ ਬੇਗਮ ਸੀਗੀ, ਤਾਂ ਇਹ ਗਰਭਵਤੀ ਸੀਗੀ। ਤਾਂ ਜਦੋਂ ਇਹਨੂੰ ਪੀੜ ਸ਼ੁਰੂ ਹੋਈ ਜਣੇਪੇ ਵਾਲੀ, ਜਦੋਂ ਨਿਆਣਾ ਜੰਮਦਾ ਪੀੜ ਸ਼ੁਰੂ ਹੋ ਜਾਂਦੀ ਜਨਾਨੀ ਨੂੰ, ਤਾਂ ਪੀੜਾ ਜਦੋਂ ਸ਼ੁਰੂ ਹੋਈ ਤਾਂ ਜਿਹੜਾ ਹਮਾਯੂੰ ਹੈ ਉਹ ਉਸ ਜਗ੍ਹਾ ਤੋਂ 30 ਮੀਲ ਦੂਰ ਥੱਟੇ 'ਚ ਬੈਠਾ ਹੋਇਆ ਸੀਗਾ। ਥੱਟਾ ਕੋਈ ਪਿੰਡ ਸ਼ਹਿਰ ਦਾ ਨਾਂ ਹੋਊਗਾ, ਉੱਥੇ ਸੀਗਾ ਉਹ।
ਤਾਂ ਉਹਨੇ ਆਪਣਾ ਨਿੱਜੀ ਜੋਤਸ਼ੀ ਮੌਲਾਨਾ ਚਾਂਦ ਉਹ ਆਪਣੀ ਘਰਵਾਲੀ ਕੋਲ ਛੱਡਿਆ ਹੋਇਆ ਤਾ ਵੀ ਤੂੰ ਨਵ ਜੰਮਿਆ ਬੱਚਾ ਜਿਹੜਾ ਇਹਦੇ ਪੈਦਾ ਹੋਣ ਦਾ ਸਹੀ ਸਮਾਂ ਜਿਹੜਾ ਇਹ ਦਰਜ ਕਰ ਸਕੇ ਤੇ ਉਹਦੇ ਜਨਮ ਪੱਤਰੀ ਜਿਹੜੀ ਉਹ ਬਣਾ ਸਕੇ, ਛੱਡਿਆ ਹੋਇਆ ਸੀ ਇਹਨੇ ਹਮਾਯੂੰ ਨੇ। ਜਦ 14 ਅਕਤੂਬਰ ਦੀ ਰਾਤ ਹੋਈ, ਰਾਣੀ ਹਮੀਦਾ ਬਾਨੋ ਦੀ ਜਿਹੜੀ ਪੀੜ ਸੀਗੀ ਉਹ ਵੱਧ ਗਈ ਤੇ ਬੱਚੇ ਦੇ ਜਨਮ ਦੀਆਂ ਤਿਆਰੀਆਂ ਹੋਣ ਲੱਗੀਆਂ। ਮੌਲਾਨਾ ਚਾਂਦ ਬੜਾ ਘਬਰਾ ਗਿਆ। ਹੁਣ ਰਾਜ ਜੋਤਸ਼ੀ ਸੀ ਜਿਹੜਾ, ਉਹਦਾ ਇਹ ਮੰਨਣਾ ਸੀ ਕਿ ਇਹ ਜਨਮ ਸ਼ੁਭ ਸਮੇਂ ਤੋਂ ਪਹਿਲਾਂ ਹੋ ਰਿਹਾ, ਵੀ ਅਕਬਰ ਟਾਈਮ ਤੋਂ ਪਹਿਲਾਂ ਹੀ ਜੰਮ ਰਿਹਾ, ਵੀ ਸ਼ੁਭ ਸਮਾਂ ਅਜੇ ਆਉਣਾ ਹੈ। ਜੇਕਰ ਇਦਾਂ ਹੋ ਗਿਆ ਵੀ ਚੱਕਰਬਾਜ਼ੀ ਪਊਗੀ, ਉਹ ਕਹਿੰਦਾ। ਔਰ ਕਹਿੰਦਾ ਇਹ ਇਦਾਂ ਦਾ ਸਮਾਂ ਹੈ ਜਿਸ ਸਮੇਂ ਉਹ ਕਹਿੰਦਾ ਸੀ ਵੀ ਜੇ ਇਸ ਸਮੇਂ ਜੰਮੇ ਤਾਂ ਵੀ ਉਹ ਸਮਾਂ ਇਦਾਂ ਦਾ ਏ ਵੀ ਸਿਤਾਰਿਆਂ ਦਾ ਜਿਹੜਾ ਦੁਰਲਭ ਸੰਯੋਗ ਹੈ ਜਿਹੜਾ ਇਹ ਹਜ਼ਾਰਾਂ ਸਾਲਾਂ ਮਾ ਇੱਕ ਵਾਰ ਹੁੰਦਾ, ਇਹੋ ਜਿਹਾ ਸਮਾਂ ਆਉਣਾ ਸੀ। ਪਰ ਪੀੜ ਪਹਿਲਾਂ ਸ਼ੁਰੂ ਹੋ ਗਈ ਅਕਬਰ ਦੀ ਮਾਂ ਨੂੰ, ਹਮੀਦਾ ਨੂੰ। ਤਾਂ ਦੋਸਤੋ ਮੌਲਾਨਾ ਚਾਂਦ ਨੇ ਦਾਈਆਂ ਤੋਂ ਪੁੱਛਿਆ ਵੀ ਕੀ ਜਨਮ ਨੂੰ ਥੋੜ੍ਹੇ ਸਮੇਂ ਲਈ ਟਾਲਿਆ ਜਾ ਸਕਦਾ? ਦਾਈਆਂ ਨੂੰ ਉਹਨੇ ਪੁੱਛਿਆ ਤਾਂ ਦਾਈਆਂ ਘਬਰਾ ਗਈਆਂ। ਤਾਂ ਉਹ ਸੁਣ ਕੇ ਹੈਰਾਨ ਵੀ ਰਹਿ ਗਈਆਂ ਜੋਤਸ਼ੀ ਦੀ ਸਲਾਹ। ਉਹਨਾਂ ਦਾ ਇਹ ਕਹਿਣਾ ਸੀ ਕਿ ਕੁਦਰਤ ਦਾ ਨਿਯਮ ਇਹਨੂੰ ਟਾਲਿਆ ਨਹੀਂ ਜਾ ਸਕਦਾ, ਇਹਨਾਂ ਚੀਜ਼ਾਂ 'ਚ ਇਨਸਾਨ ਦੀ ਇੱਛਾ ਨਹੀਂ ਹੁੰਦੀ, ਜੋਤਸ਼ੀ ਨੂੰ ਕਹਿੰਦੀਆਂ ਦਾਈਆਂ। ਤਾਂ ਦੋਸਤੋ ਅਚਾਨਕ ਮੌਲਾਨਾ ਚਾਂਦ ਨੂੰ ਕਹਿੰਦੇ ਇੱਕ ਅਜੀਬ ਜਿਹੀ ਵਿਚਾਰ ਆਈ। ਹਨੇਰੀ ਰਾਤ ਦੇ ਵਿੱਚ ਉਹ ਡਰਾਉਣੀ ਸ਼ਕਲ ਬਣਾ ਕੇ ਦਾਈ ਨੂੰ ਹਮੀਦਾ ਬਾਨੋ ਦੇ ਬਿਸਤਰੇ ਕੋਲ ਲੈ ਗਿਆ ਤੇ ਇੱਕ ਪਤਲੇ ਪਰਦੇ ਰਾਹੀਂ ਉਹਦੀ ਭਿਆਨਕ ਸ਼ਕਲ ਦਿਖਾਈ। ਹਨੇਰੇ ਮਾਂ ਉਹਨੂੰ ਵੇਖਦੇ ਹੀ ਹਮੀਦਾ ਬਾਨੋ ਸੀ ਜਿਹੜੀ ਇਹ ਬੁਰੀ ਤਰ੍ਹਾਂ ਡਰ ਗਈ ਤੇ ਉਹ ਡਰਨ ਕਾਰਨ ਉਹਦੀ ਪੀੜ ਸੀ ਜਣੇਪੇ ਦੀ ਜਿਹੜੀ ਉਹ ਰੁਕ ਗਈ ਤੇ ਉਹਨੂੰ ਨੀਂਦ ਆ ਗਈ। ਇਹ ਲਿਖਦਾ ਇਤਿਹਾਸਕਾਰ ਅਕਬਰਨਾਮੇ ਦੇ ਵਿੱਚ ਵੀ ਉਹਦੀ ਪੀੜ ਡਰ ਦੇ ਕਾਰਨ ਰੁਕ ਗਈ ਤੇ ਉਹ ਸੌਂ ਗਈ ਕਹਿ ਲਈਏ ਵੀ। ਤਾਂ ਅਕਬਰਨਾਮੇ ਦੇ ਵਿੱਚ ਫਿਰ ਅੱਗੇ ਲਿਖਦਾ ਉਹ ਬੰਦਾ, ਕਹਿੰਦੇ ਵੀ ਹੁਣ ਮੌਲਾਨਾ ਚਾਂਦ ਹੈ ਜਿਹੜਾ, ਇਹਨੇ ਸੋਚਿਆ ਕਿ ਜੇਕਰ ਹਮੀਦਾ ਬਾਨੋ ਸ਼ੁਭ ਸਮੇਂ 'ਚ ਸੁੱਤੀ ਰਹਿ ਗਈ ਫੇਰ ਵੀ ਔਖਾ ਏ। ਕਹਿੰਦਾ ਜਿਵੇਂ ਹੀ ਸਮਾਂ ਨੇੜੇ ਆਇਆ ਉਹ ਸ਼ੁਭ, ਜਿਸ ਸਮੇਂ ਜਨਮ ਕਰਵਾਉਣਾ ਸੀ ਨੇ ਜੋਤਸ਼ੀ ਨੇ, ਤਾਂ ਉਸ ਸਮੇਂ ਕਿਤੇ ਸੁੱਤੀ ਨਾ ਰਹਿ ਜਾਵੇ। ਤਾਂ ਉਹ ਇਹ ਵੀ ਸੋਚਦਾ ਸੀ ਵੀ ਇਹਨੂੰ ਜਗਾਇਆ ਕਿਵੇਂ ਜਾਵੇ ਨੀਂਦ ਵਿੱਚੋਂ। ਤਾਂ ਕਹਿੰਦੇ ਕੁਦਰਤੀਓਂ ਫਿਰ ਜਾਗ ਇਹਦੀ ਖੁੱਲ੍ਹ ਗਈ, ਹਮੀਦਾ ਬੇਗਮ ਦੀ ਜਾਗ ਖੁੱਲ੍ਹੀ, ਉਹਦੀ ਜਿਹੜੀ ਪੀੜਾ ਸੀ ਜਣਨ ਪੀੜਾ ਉਹ ਫੇਰ ਸ਼ੁਰੂ ਹੋ ਗਈ ਤੇ ਅਕਬਰ ਦਾ ਜਨਮ ਹੋਇਆ। ਹਾਂਜੀ, ਜਾਣੀ ਕਿ ਜੋਤਿਸ਼ ਨੇ ਅਕਬਰ ਦੇ ਜਨਮ ਦੀ ਜਿਹੜੀ ਪੀੜਾ ਸੀ ਉਹਨੂੰ ਟਾਲਤਾ ਸੀਗਾ ਤੇ ਉਸ ਸਮੇਂ ਜਨਮ ਕਰਵਾਇਆ ਇਹਨੇ।
ਤੇ ਫਿਰ ਮੌਲਾਨਾ ਚਾਂਦ ਨੇ ਹਮਾਯੂੰ ਨੂੰ ਅਕਬਰ ਦੀ ਜਨਮ ਪੱਤਰੀ ਦੇ ਨਾਲ ਸੰਦੇਸ਼ਾ ਭੇਜਿਆ ਵੀ ਇਹ ਜਿਹੜਾ ਲੜਕਾ ਤੇਰੇ ਜੰਮਿਆ, ਇਹ ਲੰਬੇ ਸਮੇਂ ਤੱਕ ਰਾਜਗੱਦੀ ਉੱਤੇ ਬੈਠੂਗਾ, ਤੇ ਫਿਰ ਉਹ ਬੈਠਿਆ ਵੀ ਹੈ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ। ਫਿਰ ਜੋਤਸ਼ੀਆਂ ਦੀ ਸਲਾਹ ਦੇ ਨਾਲ ਕਹਿੰਦੇ ਵੀ ਮਤਲਬ ਕਿ ਹਮਾਯੂੰ ਨੇ ਆਪਣਾ ਰਾਜ ਵੀ ਵਾਪਸ ਲੈਣਾ ਚਾਹਿਆ। 22 ਨਵੰਬਰ 1542 ਨੂੰ ਜੋਤਸ਼ੀਆਂ ਵੱਲੋਂ ਤੈਅ ਸਮੇਂ ਤੇ ਹਮੀਦਾ ਬੇਗਮ ਜਿਹੜੀ ਇਹ ਹਮਾਯੂੰ ਨੂੰ ਮਿਲੀ। ਟਾਈਮ ਹੀ ਦਿੱਤਾ ਵੀ ਤੂੰ ਇਹ ਟਾਈਮ ਮਿਲਣਾ ਹੈ ਹਮਾਯੂੰ ਨੂੰ। ਤਾਂ ਹਮਾਯੂੰ ਨੇ ਪਹਿਲੀ ਵਾਰ ਜਦੋਂ ਅਕਬਰ ਨੂੰ ਦੇਖਿਆ ਤਾਂ ਅਕਬਰ 35 ਦਿਨਾਂ ਦਾ ਹੋ ਚੁੱਕਿਆ ਸੀਗਾ। ਹਾਂਜੀ, ਹੁਣ ਅਕਬਰ ਦੇ ਪਾਲਣ ਪੋਸ਼ਣ ਵਿੱਚ ਹਰ ਕਦਮ ਤੇ ਗ੍ਰਹਿ ਸਿਤਾਰਿਆਂ ਦੇ ਚੱਕਰ ਅਨੁਸਾਰ ਫੈਸਲੇ ਲਏ ਜਾਂਦੇ ਸੀਗੇ। ਹੁਣ ਅਬੁਲ ਫਜ਼ਲ ਇਹ ਲਿਖਦਾ ਕਿ ਚਾਰੇ ਪਾਸੇ ਗਮ ਦੇ ਮਾਹੌਲ 'ਚ ਵੀ ਹਮਾਯੂੰ ਨੂੰ ਪੂਰਾ ਵਿਸ਼ਵਾਸ ਸੀ ਕਿ ਉਹਦੇ ਪੁੱਤਰ ਨਾਲ ਕੋਈ ਅਣਹੋਣੀ ਨਹੀਂ ਵਾਪਰੂਗੀ, ਕਿਉਂਕਿ ਉਹ ਪ੍ਰਮਾਤਮਾ ਦੀ ਸੁਰੱਖਿਆ ਵਿੱਚ ਹੈ। ਤੇ ਇਹ ਵਿਸ਼ਵਾਸ ਸੀ ਜਿਹੜਾ ਉਹਦਾ ਹਮਾਯੂੰ ਦਾ, ਇਹ ਗਲਤ ਵੀ ਸਾਬਤ ਨਹੀਂ ਹੋਇਆ, ਸਹੀ ਵਿਸ਼ਵਾਸ ਸੀ ਉਹਦਾ, ਹੋਇਆ ਵੀ ਇੱਦਾਂ ਹੀ। ਫਿਰ ਹਮਾਯੂੰ ਦੇ ਜਾਣ ਤੋਂ ਬਾਅਦ ਦੁਸ਼ਮਣੀ ਹੋਣ ਦੇ ਬਾਵਜੂਦ ਵੀ ਉਹਦਾ ਭਰਾ ਸੀ ਅਸਕਰੀ, ਅਕਬਰ ਦਾ ਯਾਨੀ ਕਿ ਚਾਚਾ ਜਾਂ ਤਾਇਆ ਅਸਕਰੀ ਸੀ ਜਿਹੜਾ, ਇਹਨੇ ਫਿਰ ਅਕਬਰ ਦਾ ਪੂਰਾ ਧਿਆਨ ਰੱਖਿਆ ਹਮਾਯੂੰ ਤੋਂ ਬਾਅਦ, ਤੇ ਕੰਧਾਰ ਦੇ ਕਿਲੇ ਦਾ ਉੱਪਰਲਾ ਕਮਰਾ ਇਹਨੂੰ ਦਿੱਤਾ ਹਮੀਦਾ ਬੇਗਮ ਨੂੰ। ਤੇ ਹਮੀਦਾ ਦੀ ਜਿਹੜੀ ਦਰਾਣੀ ਸੀ ਜਾਂ ਜਠਾਣੀ ਸੀ ਅਸਕਰੀ ਦੀ ਘਰ ਵਾਲੀ, ਉਹਨੇ ਵੀ ਪੂਰੇ 14 ਮਹੀਨੇ ਅਕਬਰ ਨੂੰ ਆਪਣੇ ਕੋਲ ਮਤਲਬ ਕਿ ਪਿਆਰ ਦਿੱਤਾ। ਹਾਂਜੀ, ਹੁਣ ਹਮਾਯੂੰ ਨੂੰ ਕਹਿੰਦੇ ਆਪਣੀ ਮੌਤ ਜਦੋਂ ਆਈ ਉਹਦੀ, ਉਹ ਤੋਂ ਪਹਿਲਾਂ ਹੀ ਉਹਨੂੰ ਅੰਦਾਜ਼ਾ ਹੋ ਗਿਆ ਤਾ ਹਮਾਯੂੰ ਨੂੰ। ਹਮਾਯੂੰ ਨੂੰ ਇਹ ਲੱਗਦਾ ਤਾ ਕਿ ਨੰਬਰ 7, ਯਾਨੀ ਕਿ 7 ਨੰਬਰ ਹੈ ਜਿਹੜਾ, ਉਹਦੇ ਲਈ ਭਾਗਾਂ ਵਾਲਾ ਹੈ, ਕਰਮਾਂ ਵਾਲਾ, ਕਿਸਮਤ ਵਾਲਾ, ਯਾਨੀ ਕਿ 7 ਨੰਬਰ। ਉਹਦੇ ਕੱਪੜਿਆਂ ਦਾ ਰੰਗ ਦਿਨ ਦੇ ਸਿਤਾਰਿਆਂ ਦੇ ਅਨੁਸਾਰ ਹੁੰਦਾ ਸੀ। ਐਤਵਾਰ ਨੂੰ ਉਹ ਪੀਲੇ, ਸੋਮਵਾਰ ਨੂੰ ਹਰੇ ਕੱਪੜੇ ਪਾਉਂਦਾ ਹੁੰਦਾ ਸੀ। ਹਮਾਯੂੰ ਨੂੰ ਅਗਲੇ 15 ਦਿਨਾਂ ਲਈ ਕਾਲਾ ਮਾਲ ਖਿਲਾਇਆ ਜਾਂਦਾ ਸੀਗਾ, ਮਤਲਬ ਕਿ ਫੀਮ ਦਿੱਤੀ ਜਾਂਦੀ ਸੀ ਉਹਨੂੰ 15 ਦਿਨਾਂ ਲਈ। ਤਾਂ ਉਹਨੇ ਸਿਰਫ 7 ਦਿਨਾਂ ਦੀ ਹੀ ਖੁਰਾਕ ਲੈ ਕੇ ਉਹਨੂੰ ਕਾਗਜ਼ ਵਿੱਚ ਰੱਖ ਲਿਆ ਫੀਮ ਨੂੰ। ਹਮਾਯੂੰ ਨੇ ਫਿਰ ਆਪਣੇ ਨੌਕਰਾਂ ਨੂੰ ਕਿਹਾ ਕਿ ਸਿਰਫ ਇੰਨੇ ਹੀ ਦਿਨਾਂ ਦੀ ਖੁਰਾਕ ਦੀ ਲੋੜ ਹੈ। ਸ਼ੁੱਕਰਵਾਰ 24 ਜਨਵਰੀ 1556 ਈਸਵੀ ਮਾ ਉਹਨੇ ਫੀਮ ਨੂੰ ਫਿਰ ਗੁਲਾਬ ਜਲ ਨਾਲ ਖਾਧਾ। ਮਾਲ ਉਹਨੇ ਗੁਲਾਬ ਜਲ ਨਾਲ ਖਾਧਾ ਫਿਰ ਕਾਲਾ। ਦੁਪਹਿਰ ਨੂੰ ਹਮਾਯੂੰ ਨੇ ਆਪਣੇ ਆਲੇ ਦੁਆਲੇ ਲੋਕਾਂ ਨੂੰ ਦੱਸਿਆ ਜਿਹੜੇ ਖੜੇ ਸੀਗੇ ਜਦੋਂ ਮੌਤ ਆਈ ਉਹਦੀ, ਉਹ ਕਹਿੰਦਾ ਅੱਜ ਸਾਡੇ ਸਮੇਂ ਦੇ ਇੱਕ ਬਹੁਤ ਵੱਡੇ ਆਦਮੀ ਨੂੰ ਇੱਕ ਬਹੁਤ ਵੱਡੀ ਸੱਟ ਵੱਜੂਗੀ ਤੇ ਉਹ ਇਹ ਦੁਨੀਆ ਤੋਂ ਹਮੇਸ਼ਾ ਲਈ ਚਲਾ ਜਾਊਗਾ। ਹੁਮਾਯੂੰ ਨੂੰ ਸ਼ਾਮ ਨੂੰ ਹੁਮਾਯੂੰ ਨੂੰ ਕਈ ਗਣਿਤ ਵਿਗਿਆਨੀ ਸੀ ਜਿਹੜੇ ਇਹ ਲੈ ਕੇ ਕਿਲੇ ਦੀ ਛੱਤ ਪਰ ਗਏ। ਉਹਨਾਂ ਨੂੰ ਇਹ ਦੱਸਿਆ ਗਿਆ ਤਾ ਕਿ ਇਸ ਰਾਤ ਸ਼ੁੱਕਰ ਗ੍ਰਹਿ ਅਸਮਾਨ 'ਚ ਪੂਰੀ ਤਰ੍ਹਾਂ ਚਮਕ ਨਾਲ ਮੌਜੂਦ ਹੋਊਗਾ। ਉਹ ਉਹਨੂੰ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੁੰਦਾ ਸੀਗਾ ਹੁਮਾਯੂੰ। ਜਦੋਂ ਹੁਮਾਯੂੰ ਕਹਿੰਦੇ ਪੌੜੀਆਂ ਤੋਂ ਹੇਠਾਂ ਉਤਰ ਰਿਹਾ ਤਾ ਤਾਂ ਉਹਨੇ ਅਜ਼ਾਨ ਦੀ ਆਵਾਜ਼ ਸੁਣੀ ਤੇ ਫਿਰ ਉਹ ਸਜਦੇ ਮਾਂ ਚਲੇ ਗਏ। ਕਿਲੇ ਦੀਆਂ ਪੌੜੀਆਂ ਖੜੀਆਂ ਸਨ ਜਿਨ੍ਹਾਂ ਤੇ ਪੱਥਰ ਲੱਗਿਆ ਸੀ ਜਿਹੜਾ ਉਹ ਤਿਲਕਣਾ ਸੀ। ਜਦੋਂ ਹੁਮਾਯੂੰ ਸਜਦੇ 'ਚ ਹੇਠਾਂ ਬੈਠਿਆ ਤਾਂ ਉਹਦਾ ਪੈਰ ਸੀ ਜਿਹੜਾ ਉਹ ਪਜਾਮੇ 'ਚ ਫਸ ਗਿਆ ਤੇ ਉਹ ਪੌੜੀਆਂ ਤੋਂ ਤਿਲਕ ਕੇ ਹੇਠਾਂ ਡਿੱਗ ਗਿਆ। ਉਹਦੇ ਮੱਥੇ ਪਰ ਕਹਿੰਦੇ ਵੀ ਡੂੰਘੀ ਸੱਟ ਵੱਜੀ ਸੀ ਤੇ ਸੱਜੇ ਕੰਨ ਤੋਂ ਖੂਨ ਨਿਕਲਣ ਲੱਗਿਆ। ਸ਼ੁਰੂ ਮਾ ਐਲਾਨ ਕਰਿਆ ਗਿਆ ਕਿ ਬਾਦਸ਼ਾਹ ਦੀ ਸੱਟ ਗੰਭੀਰ ਨਹੀਂ। ਦਰਬਾਰੀਆਂ ਨੂੰ ਇੱਦਾਂ ਜਾਣਬੁੱਝ ਕੇ ਕੀਤਾ ਸੀ ਦਰਬਾਰੀਆਂ ਨੇ, ਤਾਂ ਜੋ ਅਗਲੇ ਬਾਦਸ਼ਾਹ ਦਾ ਵਿਧੀ ਦੇ ਅਨੁਸਾਰ ਐਲਾਨ ਕਰਨ ਲਈ ਥੋੜ੍ਹਾ ਜਿਹਾ ਸਮਾਂ ਮਿਲ ਜਾਵੇ। ਹੁਣ ਹੁਮਾਯੂੰ ਨੇ 27 ਜਨਵਰੀ ਨੂੰ ਆਖਰੀ ਸਾਹ ਲਏ ਤੇ ਉਹਦੇ ਡਿੱਗਣ ਤੋਂ 17 ਦਿਨ ਬਾਅਦ ਯਾਨੀ ਕਿ 10 ਫਰਵਰੀ 1556 ਨੂੰ ਉਹਦੀ ਮੌਤ ਦੀ ਖਬਰ ਆਮ ਲੋਕਾਂ ਨੂੰ ਦਿੱਤੀ ਗਈ ਤੇ ਉਸੇ ਦਿਨ ਉਹਨਾਂ ਦਾ ਪੁੱਤਰ ਅਕਬਰ, ਇਹ ਪਹਿਲੀ ਵਾਰ ਅਕਬਰ ਦੇ ਨਾਂ ਤੇ ਖੁਤਬਾ ਪੜ੍ਹਿਆ ਗਿਆ। ਇਮਾਮ ਗਜ਼ਨਵੀ ਦੀ ਅਗਵਾਈ ਦੇ ਵਿੱਚ ਫਿਰ ਜੋਤਸ਼ਾਂ ਨੇ ਅਕਬਰ ਦੇ ਰਾਜ ਤਿਲਕ ਦਾ ਸਮਾਂ ਵੀ ਚੁਣਿਆ। ਅਕਬਰ ਦੀ ਰਾਜਗੱਦੀ ਕਿਵੇਂ ਚੁਣੀ ਗਈ ਇਹ ਵੀ ਦੱਸ ਦਿਆਂ। ਹੁਣ ਜੋਤਸ਼ੀਆਂ ਦੀ ਸਲਾਹ ਲੈ ਕੇ ਅਕਬਰ ਨੇ ਹੇਮੂ ਦੇ ਖਿਲਾਫ ਜੰਗ ਸ਼ੁਰੂ ਕੀਤੀ ਸੀ। ਜੰਗ ਦੇ ਵਿਚਕਾਰ ਹੇਮੂ ਦੀ ਅੱਖ ਮਾ ਤੀਰ ਵੱਜਿਆ ਸੀਗਾ ਤੇ ਉਹਦੇ ਸਿਰ ਵਿੱਚੋਂ ਪਾਰ ਲੰਘ ਗਿਆ ਤਾ। ਜਿਵੇਂ ਹੇਮੂ ਦੇ ਸਿਪਾਹੀਆਂ ਨੇ ਇਹ ਵੇਖਿਆ, ਉਹਨਾਂ ਦੀ ਹਿੰਮਤ ਟੁੱਟ ਗਈ ਤੇ ਉਹਨਾਂ ਨੂੰ ਅਕਬਰ ਦੀ ਫੌਜ ਦੇ ਸਾਹਮਣੇ ਫਿਰ ਗੋਡੇ ਟੇਕਣੇ ਪਏ। ਜੰਗ ਦੇ ਮੈਦਾਨ ਮਾ ਅਕਬਰ ਦੇ ਦਿੱਲੀ ਵਾਪਸ ਆਉਣ ਦਾ ਸਮਾਂ ਵੀ ਜੋਤਸ਼ੀਆਂ ਨੇ ਤੈਅ ਕੀਤਾ ਸੀਗਾ। ਸਮਰਾਟ ਵਜੋਂ ਅਕਬਰ ਨੇ ਜੋਤਕ ਰਾਏ ਜਾਂ ਜੋਤਿਸ਼ ਰਾਜ ਇਸ ਨਾਮ ਦੇ ਨਵੇਂ ਅਹੁਦੇ ਵੀ ਚੁਣੇ ਹੋਏ ਸੀਗੇ। ਅਹੁਦਾ ਬਣਵਾਇਆ ਸੀ ਇਹਨੇ, ਜੋਤਿਸ਼ ਰਾਏ, ਜੋਤਕ ਰਾਏ ਜਾਂ ਜੋਤਿਸ਼ ਰਾਜ। ਹਾਂਜੀ, ਸੋ ਅਕਬਰ ਦੇ ਸਮੇਂ ਦੇ ਵਿੱਚ ਮਸ਼ਹੂਰ ਜੋਤਸ਼ੀ ਅਜ਼ੂਜ਼ੂਦੌਲਾ ਸ਼ਿਰਾਜੀ, ਇਹਨੇ ਭਵਿੱਖਬਾਣੀ ਕਰੀ ਕਿ ਅਕਬਰ ਦੇ ਵਿਆਹ ਦੇ ਬੰਧਨ ਰਾਹੀਂ, ਅਕਬਰ ਹੈ ਜਿਹੜਾ ਵਿਆਹ ਦੇ ਬੰਧਨ ਰਾਹੀਂ ਆਪਣੀ ਸੱਤਾ ਨੂੰ ਮਜ਼ਬੂਤ ਕਰੂਗਾ।
ਫਿਰ ਅਕਬਰ ਦੇ ਤੋਸ਼ੇਖਾਨੇ ਵਿੱਚ 1000 ਪੋਸ਼ਾਕਾਂ ਹੁੰਦੀਆਂ ਸੀਗੀਆਂ, ਜਿਨ੍ਹਾਂ ਚੋਂ 120 ਪੋਸ਼ਾਕਾਂ ਨੂੰ ਪਹਿਨਣ ਲਈ ਹਮੇਸ਼ਾ ਤਿਆਰ ਰੱਖਿਆ ਜਾਂਦਾ ਸੀ। ਹਮਾਯੂੰ ਵਾਂਗ ਅਕਬਰ ਵੀ ਦਿਨ ਦੇ ਸਿਤਾਰਿਆਂ ਨਾਲ ਰੰਗ ਦੇ ਅਨੁਸਾਰ ਕੱਪੜੇ ਪਾਉਂਦਾ ਹੁੰਦਾ ਸੀਗਾ, ਵੀ ਆਹ ਦਿਨ ਕਿਹੜੇ ਰੰਗ ਦੇ ਪਾਉਣੇ, ਉਹ ਦਿਨ ਕਿਹੜੇ ਰੰਗ ਦੇ ਪਾਉਣੇ। ਅਕਬਰ ਸੀ ਜਿਹੜਾ, ਇਹਨੇ ਹਰ ਸ਼ੁੱਕਰਵਾਰ, ਐਤਵਾਰ, ਹਰ ਸੌਰ ਮਹੀਨੇ, ਯਾਨੀ ਕਿ ਸੂਰਜ ਦਾ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਮਾ ਜਾਣ ਦਾ ਮਹੀਨਾ, ਪਹਿਲੀ ਤਰੀਕ ਤੇ ਸੂਰਜ ਚੰਦ ਗ੍ਰਹਿਣ ਵਾਲੇ ਦਿਨ ਮਾਂਸ ਖਾਣਾ ਛੱਡਿਆ ਹੋਇਆ ਸੀ। ਜਹਾਂਗੀਰ ਤੇ ਉਹਦੀ ਪੋਤੀ ਦੀ ਜੇ ਆਪਾਂ ਗੱਲ ਕਰੀਏ, ਅਕਬਰ ਦੇ ਵਾਂਗੂ ਏ ਉਹਦਾ ਪੁੱਤ ਜਹਾਂਗੀਰ ਸੀ ਜਿਹੜਾ, ਇਹ ਵੀ ਜੋਤਿਸ਼ ਮਾ ਪੂਰਾ ਵਿਸ਼ਵਾਸ ਰੱਖਦਾ ਸੀ। ਸੋ ਅਕਬਰ ਵਾਂਗ ਜਹਾਂਗੀਰ ਦੀ ਸਿੱਖਿਆ ਵੀ ਸੀ ਜਿਹੜੀ, ਇਹ 1573 ਮਾ ਉਸ ਸਮੇਂ ਸ਼ੁਰੂ ਹੋਈ ਜਦੋਂ 4 ਸਾਲ ਦਾ, 4 ਸਾਲ 4 ਮਹੀਨੇ ਤੇ 4 ਦਿਨਾਂ ਦਾ ਸੀਗਾ। 20 ਮਾਰਚ 1604 ਨੂੰ ਜਹਾਂਗੀਰ ਦੇ ਰਾਜ ਤਿਲਕ ਦਾ ਦਿਨ ਵੀ ਜੋਤਸ਼ੀਆਂ ਨੇ ਚੁਣਿਆ ਸੀਗਾ। ਹਿਸਾਬ ਲਾ ਲਓ। ਜੋਤਸ਼ੀਆਂ ਦੀ ਸਲਾਹ ਦੇ ਉੱਤੇ ਫਿਰ ਜਹਾਂਗੀਰ ਸੀ ਜਿਹੜਾ, ਇਹਨੇ ਆਪਣੇ ਪੁੱਤਰ ਖੁਸਰੋ ਦੀ ਧੀ ਦਾ ਚਿਹਰਾ 3 ਸਾਲਾਂ ਤੱਕ ਨਹੀਂ ਵੇਖਿਆ ਸੀਗਾ। ਜਹਾਂਗੀਰ ਨੇ ਆਪਣੀ ਆਤਮ ਕਥਾ ਤੁਜ਼ਕੇ ਜਹਾਂਗੀਰੀ ਮਾ ਵੀ ਲਿਖਿਆ। ਉਹ ਕਹਿੰਦਾ ਮੈਂ 13 ਤਰੀਕ ਨੂੰ ਆਪਣੀ ਪੋਤੀ ਤੇ ਖੁਸਰੋ ਦੀ ਧੀ ਨੂੰ ਮਿਲਣ ਲਈ ਸੱਦਿਆ। ਜੋਤਸ਼ੀਆਂ ਦਾ ਇਹ ਕਹਿਣਾ ਤਾ ਕਿ ਉਹਦੇ ਪਿਤਾ ਲਈ ਤਾਂ ਇਹ ਸ਼ੁਭ ਨਹੀਂ ਹੈ ਇਹ ਕੰਮ, ਮੂੰਹ ਦੇਖਣਾ, ਪਰ ਦਾਦਾ ਯਾਨੀ ਕਿ ਮੇਰੇ ਲਈ ਕਹਿੰਦਾ ਉਹ ਸ਼ੁਭ ਹੋਊਗਾ। ਉਹ ਲਿਖਦਾ, ਉਹਨੇ ਇਹ ਵੀ ਕਿਹਾ, ਕਹਿੰਦਾ ਮੈਨੂੰ ਉਸ ਨਾਲ ਉਹਦੇ 3 ਸਾਲਾਂ ਦੇ ਹੋ ਜਾਣ ਤੋਂ ਬਾਅਦ ਪਹਿਲੀ ਵਾਰ ਮਿਲਣਾ, ਜਦੋਂ ਉਹਨੇ ਇਹ ਉਮਰ ਪਾਰ ਕੀਤੀ ਉਦੋਂ ਵੀ ਮੈਂ ਉਹਨੂੰ ਕਹਿੰਦਾ ਪਹਿਲੀ ਵਾਰ ਦੇਖਿਆ ਆਪਣੀ ਪੋਤੀ ਨੂੰ। ਹੁਣ ਜਹਾਂਗੀਰ ਦਾ ਜੋਤਕ ਰਾਏ ਯਾਨੀ ਕਿ ਜੋਤਸ਼ੀ ਰਾਜ ਦਾ ਨਾਂ ਕੇਸ਼ਵ ਸ਼ਰਮਾ ਸੀਗਾ। ਉਹਨੇ ਭਵਿੱਖਬਾਣੀ ਕਰਤੀ ਸੀ ਕਿ ਉਹਨਾਂ ਦੇ 4 ਸਾਲਾਂ ਦੇ ਪੋਤੇ ਸ਼ਾਹ ਸ਼ੁਜਾ ਦਾ ਜੀਵਨ ਖਤਰੇ 'ਚ ਹੈ। ਜਹਾਂਗੀਰ ਲਿਖਦਾ ਕਿ 17 ਤਰੀਕ ਦਿਨ ਐਤਵਾਰ ਸ਼ਾਹ ਸ਼ੁਜਾ ਇੱਕ ਖਿੜਕੀ ਕੋਲ ਖੇਡ ਰਿਹਾ ਸੀਗਾ। ਉਸ ਦਿਨ ਖਿੜਕੀ ਦੇ ਦਰਵਾਜ਼ੇ ਨੂੰ ਬੰਦ ਨਹੀਂ ਕੀਤਾ ਗਿਆ ਸੀ। ਜਦੋਂ ਸ਼ਹਿਜ਼ਾਦੇ ਨੇ ਖੇਡ ਖੇਡਵਾਂ ਖਿੜਕੀ ਤੋਂ ਬਾਹਰ ਝਾਤੀ ਮਾਰੀ ਤਾਂ ਉਹ ਆਪਣਾ ਸੰਤੁਲਨ ਗਵਾ ਬੈਠਾ ਤੇ ਸਿਰ ਦੇ ਭਾਰ ਹੇਠਾਂ ਡਿੱਗ ਪਿਆ। ਡਿੱਗਦੇ ਸਾਰ ਕਹਿੰਦਾ ਉਹ ਬੇਹੋਸ਼ ਹੋ ਗਿਆ। ਜਿਵੇਂ ਹੀ ਕਹਿੰਦਾ ਮੈਂ ਇਹ ਸੁਣਿਆ, ਸਾਰਾ ਕੁਝ ਛੱਡ ਛਡਾ ਕੇ ਹੇਠਾਂ ਦੌੜ ਪਿਆ। ਮੈਂ ਬੱਚੇ ਨੂੰ ਆਪਣੀ ਛਾਤੀ ਨਾਲ ਲਾਈ ਰੱਖਿਆ ਜਦੋਂ ਤੱਕ ਉਹਨੂੰ ਹੋਸ਼ ਨਾ ਆ ਗਿਆ। ਜਿਵੇਂ ਹੀ ਕਹਿੰਦੇ ਉਹਨੂੰ ਹੋਸ਼ ਆਇਆ, ਮੈਂ ਈਸ਼ਵਰ ਨੂੰ ਸ਼ੁਕਰੀਆ ਅਦਾ ਕਰਨ ਲਈ ਸਜਦੇ ਮੈਂ ਚਲਾ ਗਿਆ। ਜਹਾਂਗੀਰ ਪਹਿਲਾ ਮੁਗਲ ਬਾਦਸ਼ਾਹ ਸੀ ਜਿਹਨੇ ਸਿੱਕੇ ਦੇ ਇੱਕ ਪਾਸੇ ਰਾਸ਼ੀ ਚੱਕਰ ਦੀ ਤਸਵੀਰ ਛਪਵਾਤੀ ਸੀਗੀ। ਇੰਨਾ ਵਿਸ਼ਵਾਸ ਰੱਖਦੇ ਸੀਗੇ ਜੋਤਿਸ਼ ਉੱਤੇ। ਹੁਣ ਔਰੰਗਜ਼ੇਬ ਦੀ ਵੀ ਜਨਮ ਪੱਤਰੀ ਦੋਸਤੋ ਬਣੀ ਹੋਈ ਸੀਗੀ, ਹਿਸਾਬ ਲਾ ਲਓ।
5 ਜਨਵਰੀ 1562 ਲਾਹੌਰ ਦੇ ਕਿਲੇ ਮਾ ਸ਼ਾਹਜਹਾਂ ਦਾ ਜਨਮ ਹੁੰਦਾ। ਤਾਂ ਜਦੋਂ ਜਨਮ ਹੋਇਆ ਤਾਂ 3 ਦਿਨ ਬਾਅਦ ਉਹਦੇ ਦਾਦਾ ਅਕਬਰ ਉਹਨੂੰ ਦੇਖਣ ਲਈ ਪਹੁੰਚੇ। ਅਕਬਰ ਨੇ ਨਵੇਂ ਜੰਮੇ ਬੱਚੇ ਦਾ ਨਾਮ ਖੁਰਰਮ ਰੱਖਿਆ, ਕਿਉਂਕਿ ਜੋਤਸ਼ੀਆਂ ਨੇ ਸਲਾਹ ਦਿੱਤੀ ਸੀ ਕਿ ਬੱਚੇ ਦਾ ਨਾਂ ਖੱਖੇ ਤੋਂ ਰੱਖੀ, ਖੱਖੇ ਤੋਂ ਸ਼ੁਰੂ ਹੋਣਾ ਚਾਹੀਦਾ। ਤਾਂ ਜਹਾਂਗੀਰ ਦਾ ਪੋਤਾ ਤੇ ਅਕਬਰ ਦੇ ਪੜਪੋਤੇ ਔਰੰਗਜ਼ੇਬ ਨੂੰ ਵੀ ਜਨਮ ਪੱਤਰੀ 'ਚ ਪੂਰਾ ਵਿਸ਼ਵਾਸ ਸੀ। ਉਹਦੇ ਦਰਬਾਰ ਦੇ ਜੋਤਸ਼ੀਆਂ ਨੇ ਉਹਨੂੰ ਰਾਜ ਤਿਲਕ ਦਾ ਸਮਾਂ ਤੈਅ ਕੀਤਾ ਸੀਗਾ ਵੀ ਇਸ ਸਮੇਂ ਸ਼ੁਭ ਹੈ, ਉਸ ਸਮੇਂ ਤੈਨੂੰ ਰਾਜ ਤਿਲਕ ਦਿੱਤਾ ਜਾਊਗਾ। ਹੁਣ ਜਾਦੂਨਾਥ ਹੈ ਜਿਹੜਾ, ਇਹ ਮਤਲਬ ਕਿ ਉਹ ਹੈ ਇਤਿਹਾਸਕਾਰ ਹੈ। ਜਾਦੂਨਾਥ ਆਪਣੀ ਕਿਤਾਬ ਦਾ ਹਿਸਟਰੀ ਆਫ ਔਰੰਗਜ਼ੇਬ ਇਹਦੇ ਮੈਂ ਲਿਖਦਾ, ਕਹਿੰਦਾ ਜੋਤਸ਼ੀਆਂ ਨੇ ਦੱਸਿਆ ਸੀ ਕਿ ਐਤਵਾਰ ਨੂੰ, ਐਤਵਾਰ 5 ਜੂਨ ਸੂਰਜ ਨੂੰ ਜਦੋਂ ਚੜੂਗਾ ਸੂਰਜ, ਸੂਰਜ ਚੜ੍ਹਨ ਤੋਂ 3 ਘੰਟੇ 15 ਮਿੰਟ ਬਾਅਦ ਜਿਹੜਾ ਸਮਾਂ ਹੈ, ਇਹ ਔਰੰਗਜ਼ੇਬ ਦੇ ਰਾਜ ਤਿਲਕ ਲਈ ਸਭ ਤੋਂ ਢੁਕਵਾਂ ਹੈ। ਹਾਂਜੀ, ਤੇ ਸਹੀ ਸਮਾਂ ਆਉਂਦੇ ਹੀ ਜੋਤਸ਼ੀਆਂ ਨੇ ਇਸ਼ਾਰਾ ਕੀਤਾ ਤੇ ਇੱਕ ਪਰਦੇ ਪਿੱਛੇ ਤਿਆਰ ਬੈਠਾ ਸਮਰਾਟ ਔਰੰਗਜ਼ੇਬ ਬਾਹਰ ਨਿਕਲ ਕੇ ਆ ਕੇ ਗੱਦੀ ਤੇ ਬਹਿ ਗਿਆ ਉਸ ਸਮੇਂ। ਹਾਂਜੀ, ਯਾਨੀ ਕਿ 5 ਜੂਨ ਨੂੰ ਸੂਰਜ ਚੜ੍ਹਨ ਤੋਂ 3 ਘੰਟੇ 15 ਮਿੰਟ ਬਾਅਦ। ਤਾਂ ਔਰੰਗਜ਼ੇਬ ਦੇ ਸਮੇਂ ਭਾਰਤ ਮਾ ਫਰਾਂਸੀਸੀ ਯਾਤਰੂ ਆਇਆ ਫਰਾਂਸੂਆ ਬਰਨੀਏ। ਇਹਨੇ ਵੀ ਔਰੰਗਜ਼ੇਬ ਦੇ ਜੋਤਿਸ਼ ਵਿੱਚ ਵਿਸ਼ਵਾਸ ਦੀ ਪੁਸ਼ਟੀ ਕਰੀ ਹੈ। ਉਹ ਬਰਨੀਆ ਲਿਖਦਾ, ਕਹਿੰਦਾ ਜੋਤਸ਼ੀਆਂ ਦੀ ਸਲਾਹ ਤੇ ਔਰੰਗਜ਼ੇਬ 6 ਦਸੰਬਰ 1664 ਈਸਵੀ ਨੂੰ ਦੁਪਹਿਰ 3 ਵਜੇ ਦੱਖਣ ਵੱਲ ਕੂਚ ਕਰਦਾ। ਉਹਦਾ ਮੰਨਣਾ ਸੀ ਕਿ ਲੰਬੀ ਯਾਤਰਾ ਲਈ ਇਹ ਸਮਾਂ ਢੁਕਵਾਂ ਹੈ। ਔਰੰਗਜ਼ੇਬ ਨੇ ਆਪਣੇ ਪੁੱਤ ਨੂੰ ਕਿਹਾ ਕਿ ਉਹਨਾਂ ਦੇ ਜੋਤਸ਼ੀ ਫਜ਼ੀਲ ਅਹਿਮਦ ਨੇ ਜੋ ਜਨਮ ਪੱਤਰੀ ਬਣਾਈ ਹੈ, ਉਹਦੀ ਇੱਕ ਇੱਕ ਗੱਲ ਹੁਣ ਤੱਕ ਸੱਚ ਨਿਕਲੀ ਹੈ। ਮੇਰੀ ਜਨਮ ਪੱਤਰੀ ਵਿੱਚ ਇਹ ਵੀ ਲਿਖਿਆ ਕਿ ਮੇਰੀ ਮੌਤ ਤੋਂ ਬਾਅਦ ਕੀ ਹੋਊਗਾ। ਔਰੰਗਜ਼ੇਬ ਕਹਿੰਦਾ ਅੱਜ ਮਸਤ ਹਮਾਹ ਫਸਾਦੇ ਬਾਕੀ ਯਾਨੀ, ਕਹਿੰਦਾ ਯਾਨੀ ਮੇਰੇ ਜਾਣ ਤੋਂ ਬਾਅਦ ਹਰ ਪਾਸੇ ਅਰਾਜਕਤਾ ਫੈਲ ਜੂਗੀ। ਮੇਰੇ ਬਾਅਦ ਇੱਕ ਅਜਿਹਾ ਸਮਰਾਟ ਆਊਗਾ ਜੋ ਕਿ ਅਗਿਆਨੀ ਤੇ ਛੋਟੀ ਮਾਨਸਿਕਤਾ ਵਾਲਾ ਬੰਦਾ ਹੋਊਗਾ। ਹਾਲਾਂਕਿ ਮੈਂ ਆਪਣੇ ਪਿੱਛੇ ਇੱਕ ਸਮਰੱਥ ਵਜ਼ੀਰ ਅਸਦ ਖਾਂ ਛੱਡ ਜੂੰਗਾ ਤੇ ਮੇਰੇ ਚਾਚੇ ਪੁੱਤਰ ਉਹਨੂੰ ਆਪਣਾ ਕੰਮ ਨਹੀਂ ਕਰਨ ਦੇਣਗੇ। ਹੁਣ ਜੋਤਸ਼ੀ ਦੀ ਭਵਿੱਖਬਾਣੀ ਵੀ ਗਲਤ ਸਾਬਤ ਹੋ ਗਈ। ਇਹ ਨਹੀਂ ਕਿ ਜੋਤਸ਼ੀ ਨੇ ਸਾਰੀਆਂ ਭਵਿੱਖਬਾਣੀਆਂ ਸਹੀ ਸਾਬਤ ਹੋਈਆਂ, ਗਲਤ ਹੋਈਆਂ ਭਵਿੱਖਬਾਣੀਆਂ ਨੂੰ ਅਕਸਰ ਭੁਲਾ ਦਿੱਤਾ ਗਿਆ ਜਾਂ ਦਰਜ ਨਹੀਂ ਕੀਤਾ ਗਿਆ। ਸੋ ਇੱਦਾਂ ਦੀ ਇੱਕ ਗਲਤ ਭਵਿੱਖਬਾਣੀ ਦੀ ਕਹਾਣੀ ਬਾਬਰ ਦੀ ਧੀ ਗੁਲਬਦਨ ਬੇਗਮ ਹੈ ਜਿਹੜੀ, ਉਹਦੇ ਨਾਲ ਜੁੜੀ ਹੋਈ ਆ। ਉਹਨੇ ਆਪਣੀ ਕਿਤਾਬ ਹੁਮਾਯੂੰ ਨਾਮਾ ਲਿਖਿਆ। ਉਹ ਕਹਿੰਦੀ ਜੋਤਸ਼ੀ ਮੁਹੰਮਦ ਸ਼ਰੀਫ ਨੇ ਕਿਹਾ ਕਿ ਬਾਬਰ ਲਈ ਬਿਹਤਰ ਹੈ ਕਿ ਉਹ ਖਾਨਵਾ ਦੀ ਜੰਗ 'ਚ ਨਾ ਜਾਵੇ, ਕਿਉਂਕਿ ਉਹਦੇ ਸਿਤਾਰੇ ਉਹਦੇ ਪੱਖ 'ਚ ਨਹੀਂ। ਇਹ ਸੁਣ ਕੇ ਸ਼ਾਹੀ ਫੌਜ ਜਿਹੜੀ ਇਹ ਬੇਚੈਨੀ ਮਾ ਆ ਗਈ, ਨਿਰਾਸ਼ਾ ਫੈਲ ਗਈ। ਪਰ ਬਾਬਰ ਨੇ ਭਵਿੱਖਬਾਣੀ ਤੇ ਧਿਆਨ ਨਹੀਂ ਦਿੱਤਾ।
ਉਹਨੇ ਆਪਣੀ ਯੋਜਨਾ 'ਚ ਕੋਈ ਫੇਰ ਬਦਲ ਨਹੀਂ ਕੀਤਾ ਤੇ ਉਹਨੇ ਆਪਣੇ ਸਿਪਾਹੀਆਂ ਨੂੰ ਇਕੱਠਾ ਕਰਕੇ ਕਿਹਾ ਕਿ ਆਗਰਾ ਤੋਂ ਕਾਬਲ ਵਾਪਸ ਜਾਣ 'ਚ ਕਈ ਮਹੀਨੇ ਲੱਗ ਜਾਣਗੇ, ਜੇਕਰ ਉਹ ਇਸ ਜੰਗ 'ਚ ਮਰ ਗਿਆ ਤਾਂ ਸ਼ਹੀਦ ਅਖਵਾਊਗਾ, ਜੇ ਉਹ ਜਿਉਂਦਾ ਰਿਹਾ ਤਾਂ ਉਹਨਾਂ ਦਾ ਮਾਣ ਸਤਿਕਾਰ ਵਧਜੂਗਾ। ਅੱਗੇ ਲਿਖਿਆ ਕਿ ਜੰਗ ਸ਼ੁਰੂ ਹੋਣ ਤੋਂ 2 ਦਿਨ ਪਹਿਲਾਂ ਬਾਬਰ ਨੇ ਦਾਰੂ ਪੀਣੀ ਛੱਡਤੀ। ਇਸ ਇਤਿਹਾਸਕ ਜੰਗ 'ਚ ਭਵਿੱਖਬਾਣੀ ਦੇ ਉਲਟ ਬਾਬਰ ਨੂੰ ਜਿੱਤ ਮਿਲੀ, ਰਾਣਾ ਸੰਘਾ ਹਾਰਿਆ ਤੇ ਬਾਬਰ ਨੇ ਭਾਰਤ ਵਿੱਚ ਮੁਗਲ ਸ਼ਾਸਨ ਦੀ ਨੀਂਹ ਰੱਖੀ। ਹੁਣ ਇਹ ਭਾਰਤ ਦੇ ਇਤਿਹਾਸ ਦੀ ਪਹਿਲੀ ਜੰਗ ਸੀਗੀ ਜਿਹ 'ਚ ਬਰੂਦ ਦੇ ਇਸਤੇਮਾਲ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਜੰਗ 'ਚ ਹਾਰ ਦੀ ਭਵਿੱਖਬਾਣੀ ਕਰਨ ਵਾਲੇ ਜੋਤਸ਼ੀ ਮੁਹੰਮਦ ਸ਼ਰੀਫ ਤੇ ਬਾਬਰ ਨੇ ਫਿਰ ਜਾਣਬੁੱਝ ਕੇ ਗੁੰਮਰਾਹ ਕਰਨ ਦਾ ਇਲਜ਼ਾਮ ਲਗਾਇਆ ਸੀਗਾ ਵੀ ਤੂੰ ਗੁੰਮਰਾਹ ਕਰਦਾ। ਜੋਤਸ਼ੀ ਨੂੰ ਪਰ ਸਜ਼ਾ ਤਾਂ ਨਹੀਂ ਦਿੱਤੀ ਗਈ, ਲੇਕਿਨ ਉਹਨੂੰ ਉਹਦੇ ਅਹੁਦੇ ਤੋਂ ਹਟਾ ਕੇ ਵਾਪਸ ਕਾਬਲ ਭੇਜਤਾ ਸੀ। ਸੋ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ। ਇਹ ਜੋਤਿਸ਼ ਇੱਕ ਵਿੱਦਿਆ ਏ, ਇਹਨੂੰ ਕੋਈ ਚੰਗਾ ਜਾਣਕਾਰ ਬੰਦਾ ਸਟੱਡੀ ਕਰ ਸਕਦਾ ਇਹਦੀ, ਤੁਸੀਂ ਵੀ ਕਰ ਸਕਦੇ, ਕੋਈ ਇਹ ਵੱਡੀ ਗੱਲ ਨਹੀਂ। ਇਹ ਗਣਿਤ ਹੈ, ਗ੍ਰਹਿ ਚਾਲ ਹੈ, ਇਹ ਮਤਲਬ ਕਿ ਸਟੱਡੀ ਹੈ, ਇੱਕ ਪੜ੍ਹਾਈ ਹੈ, ਇਹਨੂੰ ਪਖੰਡਵਾਦ ਨਾਲ ਨਹੀਂ ਜੋੜ ਕੇ ਆਪਾਂ ਦੇਖ ਸਕਦੇ। ਹਾਂਜੀ, ਸੋ ਇਹ ਗ੍ਰਹਿ ਦਸ਼ਾ ਦੇਖਦੇ ਹੁੰਦੇ ਆ, ਚਾਲ ਚੱਲ ਮੈਨੂੰ ਤਾਂ ਨਹੀਂ ਪਤਾ, ਲੇਕਿਨ ਇਹ ਸਟੱਡੀ ਹੈ ਦੋਸਤੋ, ਇਹਨੂੰ ਕੋਈ ਬੰਦਾ ਕਰ ਸਕਦਾ ਜਿਹੜਾ ਦਿਮਾਗ ਥੋੜ੍ਹਾ ਤੇਜ਼ ਹੈ ਤੇ ਗਣਿਤ ਜਿਹੜਾ ਜਾਣਦਾ ਹੋਵੇ, ਮੈਥ ਜਿਹਨੂੰ ਜ਼ਿਆਦਾ ਆਉਂਦਾ ਹੋਵੇ। ਸੋ ਖੈਰ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।